ਪੇਸ਼ ਹੈ ਕਿਸਾਨ ਵੀਰਾਂ ਤੇ ਕਿਸਾਨ ਬੀਬੀਆਂ ਲਈ ਸਾਡਾ ਰੋਜ਼ਾਨਾ ਪ੍ਰੋਗਰਾਮ ਕਿਸਾਨ ਵਾਣੀ।
ਇਸ ਪ੍ਰੋਗਰਾਮ ਦੇ ਪ੍ਰਾਯੋਜਕ ਨੇ ਖੇਤੀ ਤੇ ਕਿਸਾਨ ਭਲਾਈ ਮੰਤਰਾਲਾ, ਭਾਰਤ ਸਰਕਾਰ।
ਕਿਸਾਨ ਵੀਰੋ, ਤੁਸੀਂ ਫਸਲੀ ਰੁਝੇਵਿਆਂ ਦੇ ਵਿੱਚ ਰੁੱਝੇ ਰਹਿੰਦੇ ਹੋ, ਕਈ ਤਰ੍ਹਾਂ ਦੀਆਂ ਫਸਲਾਂ ਤੁਸੀਂ ਆਪਣੇ ਖੇਤਾਂ ਦੇ ਵਿੱਚ ਉਗਾਉਂਦੇ ਹੋ ਤੇ ਅਨਾਜ ਭੰਡਾਰ ਦੇ ਵਿੱਚ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ। ਪਰ ਇਹਦੇ ਨਾਲ ਹੀ ਤੁਸੀਂ ਸਬਜ਼ੀਆਂ ਦੀ ਕਾਸ਼ਤ ਵੀ ਕਰਦੇ ਹੋ। ਸਬਜ਼ੀਆਂ ਤੁਸੀਂ ਲੋਕਾਂ ਦੇ ਘਰਾਂ ਤੱਕ ਪਹੁੰਚਾਉਂਦੇ ਹੋ, ਚਾਹੇ ਕਿਸੇ ਵੀ ਤਰੀਕੇ ਦੇ ਨਾਲ ਪਹੁੰਚਣ, ਤਾਂ ਜਿਹੜਾ ਲੋਕਾਂ ਨੂੰ ਤਰੋ-ਤਾਜ਼ਾ ਕਰਨ ਦਾ ਤੁਸੀਂ ਬੀੜਾ ਚੁੱਕਿਆ ਹੈ, ਉਹ ਵੀ ਬੜਾ ਲਾਹੇਵੰਦ ਹੈ। ਘਰਾਂ ਦੇ ਵਿੱਚ ਵੀ ਤੁਸੀਂ ਆਪਣੇ ਖੇਤਾਂ ਦੇ ਵਿੱਚ ਵੀ ਆਪਣੇ ਗੁਜ਼ਾਰੇ ਜੋਗੀ ਵੀ ਸਬਜ਼ੀ ਹੈ ਜਿਹੜੀ ਉਗਾਉਂਦੇ ਹੋ। ਪਰ ਬਰਸਾਤ ਦੇ ਵਿੱਚ ਸਬਜ਼ੀਆਂ ਦੀ ਸਾਂਭ ਸੰਭਾਲ ਬੜੀ ਲਾਜ਼ਮੀ ਹੋ ਜਾਂਦੀ ਹੈ। ਇਸ ਵਿਸ਼ੇ ਦੇ ਉੱਤੇ ਅੱਜ ਆਪਾਂ ਗੱਲਬਾਤ ਕਰਾਂਗੇ। ਅਸੀਂ ਅੱਜ ਸਟੂਡੀਓ ਦੇ ਵਿੱਚ ਸੱਦਾ ਦਿੱਤਾ ਹੈ ਡਾਕਟਰ ਅਰਵਿੰਦ ਪ੍ਰੀਤ ਕੌਰ ਹੋਰਾਂ ਨੂੰ, ਜੋ ਅਸਿਸਟੈਂਟ ਪ੍ਰੋਫੈਸਰ ਨੇ ਹਾਰਟੀਕਲਚਰ, ਕ੍ਰਿਸ਼ੀ ਵਿਗਿਆਨ ਕੇਂਦਰ, ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਦਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਡਾਕਟਰ ਸਾਹਿਬ, ਜਿਵੇਂ ਬਰਸਾਤਾਂ ਦਾ ਮੌਸਮ ਚੱਲ ਰਿਹਾ ਹੈ ਤਾਂ ਜਿਹੜਾ ਆਪਣਾ ਵਿਸ਼ਾ ਹੈ ਉਹ ਕਾਫੀ ਢੁਕਵਾਂ ਹੈ, ਕਿਉਂਕਿ ਸਬਜ਼ੀਆਂ ਵੀ ਕਿਸਾਨ ਵੀਰਾਂ ਨੇ ਆਪਣੇ ਖੇਤਾਂ ਦੇ ਵਿੱਚ ਲਾਈਆਂ ਨੇ, ਚਾਹੇ ਉਹਨਾਂ ਨੇ ਮੰਡੀਕਰਨ ਕਰਨਾ ਹੈ ਜਾਂ ਫਿਰ ਉਹਨਾਂ ਨੇ ਆਪਣੇ ਗੁਜ਼ਾਰੇ ਜੋਗੀਆਂ ਲਗਾਈਆਂ ਨੇ, ਤੇ ਅੱਜ ਕੱਲ੍ਹ ਤਾਂ ਘਰਾਂ ਦੇ ਵਿੱਚ ਵੀ ਛੋਟੀਆਂ-ਛੋਟੀਆਂ ਜਿਹੜੀਆਂ ਬਗੀਚੀਆਂ ਨੇ ਬਣਨ ਲੱਗ ਪਈਆਂ ਨੇ। ਤੇ ਸਭ ਤੋਂ ਪਹਿਲਾਂ ਇਹੀ ਆਪਾਂ ਗੱਲ ਕਰਾਂਗੇ ਕਿ ਇਸ ਮੌਸਮ ਦੇ ਵਿੱਚ ਜਿਹੜੀਆਂ ਪੁਰਾਣੀਆਂ ਸਬਜ਼ੀਆਂ ਲੱਗੀਆਂ ਨੇ ਉਹਨਾਂ ਦੀ ਸਾਂਭ ਸੰਭਾਲ ਕਿੰਨੀ ਕੁ ਜ਼ਰੂਰੀ ਹੈ ਤੇ ਜਿਹੜੀਆਂ ਨਵੀਆਂ ਲਾਉਣੀਆਂ ਨੇ ਉਹ ਕਿਹੜੀਆਂ-ਕਿਹੜੀਆਂ ਨੇ। ਤੇ ਜੇਕਰ ਆਪਾਂ ਸ਼ੁਰੂਆਤ ਕਰੀਏ ਤਾਂ ਸਭ ਤੋਂ ਪਹਿਲਾਂ ਜਿਹੜੀਆਂ ਲੱਗ ਚੁੱਕੀਆਂ ਸਬਜ਼ੀਆਂ ਨੇ, ਜਿਨ੍ਹਾਂ ਦੀ ਪੈਦਾਵਾਰ ਹੋ ਰਹੀ ਹੈ, ਉਹਨਾਂ ਦੀ ਸਾਂਭ ਸੰਭਾਲ ਕਿੰਨੀ ਕੁ ਜ਼ਰੂਰੀ ਹੈ?
ਬਹੁਤ ਵਧੀਆ ਸਵਾਲ ਹੈ। ਜਿਵੇਂ ਤੁਸੀਂ ਗੱਲ ਸ਼ੁਰੂ ਕੀਤੀ ਕਿ ਘਰੇਲੂ ਪੱਧਰ ਤੇ ਜਿਹੜੀਆਂ ਸਬਜ਼ੀਆਂ ਦੀ ਕਾਸ਼ਤ ਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ, ਹਾਂ ਪੱਖੀ ਹੁੰਗਾਰਾ ਮਿਲਿਆ ਇਹ ਬਹੁਤ ਵਧੀਆ ਗੱਲ ਹੈ।
ਜੀ।
ਪੰਜਾਬ ਖੇਤੀਬਾੜੀ ਯੂਨੀਵਰਸਿਟੀ ਆਪਣੇ ਹਰ ਪਲੇਟਫਾਰਮ ਤੇ ਹੀ ਗੁਜ਼ਾਰਿਸ਼ ਕਰਦੀ ਹੈ ਸਭ ਨੂੰ, ਚਾਹੇ ਉਹ ਸ਼ਹਿਰੀ ਇਲਾਕਿਆਂ 'ਚ ਹੋਣ, ਚਾਹੇ ਪੇਂਡੂ ਇਲਾਕਿਆਂ 'ਚ ਹੋਣ, ਕਿ ਆਪਣੇ ਘਰ ਖਾਣ ਜੋਗੀ ਸਬਜ਼ੀ ਜ਼ਰੂਰ ਲਾਉਣ। ਤੇ ਉਸ ਲਈ ਯੂਨੀਵਰਸਿਟੀ ਟਾਈਮ ਟੂ ਟਾਈਮ ਸਬਜ਼ੀਆਂ ਦੀ ਕਿੱਟਾਂ ਮੁਹੱਈਆ ਕਰਾਉਂਦੀ ਹੈ। ਜਿਵੇਂ ਗਰਮੀਆਂ 'ਚ ਲੱਗਣ ਵਾਲੀ ਸਬਜ਼ੀਆਂ ਦੀ ਕਿੱਟਾਂ ਵੱਖਰੀਆਂ ਆਉਂਦੀਆਂ, ਸਰਦੀਆਂ 'ਚ ਲੱਗਣ ਵਾਲੀ ਸਬਜ਼ੀਆਂ ਦੀ ਕਿੱਟਾਂ ਵੱਖਰੀਆਂ ਆਉਂਦੀਆਂ। ਤੇ ਜਿਹੜੀਆਂ ਸਰਦੀਆਂ 'ਚ ਲੱਗਣ ਵਾਲੀ ਸਬਜ਼ੀਆਂ ਹੁੰਦੀਆਂ, ਜਿਵੇਂ ਪੱਤੇਦਾਰ ਸਬਜ਼ੀਆਂ ਨੇ ਜਾਂ ਹੋਰ ਹੈ, ਉਹਨਾਂ ਦੇ ਵਿੱਚ ਆਮ ਤੌਰ ਤੇ ਦਿੱਕਤ ਨਹੀਂ ਆਉਂਦੀ, ਸਾਰੇ ਉਗਾ ਲੈਂਦੇ ਘਰੇਲੂ ਪੱਧਰ ਤੇ ਵੀ ਤੇ ਵਪਾਰਕ ਪੱਧਰ ਤੇ ਵੀ।
ਜਦੋਂ ਅਸੀਂ ਬਰਸਾਤੀ ਸਬਜ਼ੀਆਂ ਦੀ ਗੱਲ ਕਰਦੇ ਹਾਂ ਤਾਂ ਬਰਸਾਤੀ ਸਬਜ਼ੀਆਂ ਦੇ ਵਿੱਚ ਦਿੱਕਤ ਇਹ ਆਉਂਦੀ ਹੈ ਕਿ ਇਹਦਾ ਪ੍ਰਬੰਧਨ ਔਖਾ ਹੈ। ਪ੍ਰਬੰਧਨ ਔਖਾ ਹੈ ਕਿ ਜਦੋਂ ਅਸੀਂ ਬਰਸਾਤੀ, ਜਿਵੇਂ ਤੁਸੀਂ ਕਿ ਪ੍ਰਬੰਧਨ ਤੋਂ ਮੈਂ ਸ਼ੁਰੂ ਕਰੂੰਗੀ ਕਿ ਜਦੋਂ ਅਸੀਂ ਬਰਸਾਤੀ ਸਬਜ਼ੀਆਂ ਦੇ ਪ੍ਰਬੰਧਨ ਦੀ ਗੱਲ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਡੇ ਦਿਮਾਗ 'ਚ ਆਉਂਦੇ ਕੀੜੇ ਮਕੌੜੇ ਤੇ ਬਿਮਾਰੀਆਂ।
ਜੀ ਬਿਲਕੁਲ।
ਤੇ ਜਦੋਂ ਕੀੜੇ ਮਕੌੜੇ ਬਿਮਾਰੀਆਂ ਦੀ ਗੱਲ ਕਰਦੇ ਹਾਂ ਤੇ ਅਸੀਂ ਸਿੱਧਾ ਨਿਰਭਰ ਕਰਦੇ ਹਾਂ ਕੀਟਨਾਸ਼ਕਾਂ ਤੇ ਜਾਂ ਉੱਲੀ ਨਾਸ਼ਕਾਂ ਤੇ। ਤੇ ਜੇ ਅਸੀਂ ਗੱਲ ਕਰੀਏ ਕਿ ਥੋੜਾ ਜਿਹਾ ਅਸੀਂ ਪ੍ਰਬੰਧਨ ਨੂੰ ਹੋਰ ਪੱਖੋਂ ਦੇਖੀਏ ਤਾਂ ਅਸੀਂ ਬਿਨਾਂ ਕੀਟਨਾਸ਼ਕ ਔਰ ਬਿਨਾਂ ਉੱਲੀਨਾਸ਼ਕ ਦੀ ਮਦਦ ਦੇ ਨਾਲ ਵੀ ਜਿਹੜੀ ਬਰਸਾਤੀ ਸਬਜ਼ੀਆਂ ਦਾ ਪ੍ਰਬੰਧਨ ਕਰ ਸਕਦੇ ਹਾਂ। ਉਹਦੇ ਵਿੱਚ ਜੇ ਮੈਂ ਗੱਲ ਕਰੂੰਗੀ, ਜਿਵੇਂ ਤੁਸੀਂ ਘਰੇਲੂ ਪੱਧਰ ਤੇ ਸਬਜ਼ੀ ਲਾਈ ਹੈ ਤੇ ਉਹਨੂੰ ਅਸੀਂ ਜਿਹੜੀਆਂ ਚੱਲ ਰਹੀਆਂ ਉਹਦਾ ਪ੍ਰਬੰਧਨ ਅਸੀਂ ਜਿਹਨੂੰ ਅਸੀਂ ਕਹਿੰਦੇ ਹਾਂ ਨਾ ਕਿ ਸਰਵ ਪੱਖੀ ਕੀਟ ਪ੍ਰਬੰਧਨ, ਉਹਦੇ ਵਿੱਚ ਅਸੀਂ ਬਗੈਰ ਰਸਾਇਣਾਂ ਤੋਂ ਵੀ ਪ੍ਰਬੰਧਨ ਕਰ ਸਕਦੇ ਹਾਂ। ਜਿਹਦੇ ਵਿੱਚ ਹੁਣ ਬਾਜ਼ਾਰ ਦੇ ਵਿੱਚ ਵੀ ਦੇਖਦੇ ਹਾਂ ਤੇ ਯੂਨੀਵਰਸਿਟੀ ਵੀ ਸਿਫਾਰਿਸ਼ ਕਰਦੀ ਹੈ ਕਿ ਨਿੰਮ ਦਾ ਘੋਲ ਇਹ ਬਹੁਤ ਜਿਹੜਾ ਅਸਰਦਾਇਕ ਹੈ। ਪਰ ਅਸਰਦਾਰ ਇਹ ਨਹੀਂ ਹੈ ਕਿ ਜਦ ਤੁਸੀਂ ਬਹੁਤ ਜ਼ਿਆਦਾ ਦਾ ਕਿਸੇ ਕੀੜੇ ਦਾ ਜਾਂ ਬਿਮਾਰੀ ਦਾ ਅਟੈਕ ਹੋ ਜਾਵੇ ਫਿਰ ਤੁਸੀਂ ਸ਼ੁਰੂ ਕਰੋ। ਇਹਨੂੰ ਤੁਸੀਂ ਟਾਈਮ ਟੂ ਟਾਈਮ ਹਫ਼ਤੇ ਹਫ਼ਤੇ ਦੇ ਅੰਤਰਾਲ ਤੇ ਇਹ ਜਿਹੜਾ ਹੈ ਤੁਸੀਂ ਸਪਰੇਅ ਕਰਕੇ ਉਸੇ ਕੰਟਰੋਲ ਕਰ ਸਕਦੇ ਹੋ। ਕਿਉਂਕਿ ਦੇਖੋ ਕੁਦਰਤ ਹੈ, ਜੀਵ ਹੈ, ਹਰ ਜੀਵ ਨੇ ਖਾਣਾ, ਲੇਕਿਨ ਜੀਵ ਨੂੰ ਵੀ ਮਿਠਾਸ ਵਾਲਾ ਪੱਤਾ ਚਾਹੀਦਾ। ਜਦੋਂ ਤੁਹਾਡਾ ਪੱਤਾ ਕੁੜੱਤਣ ਤੇ ਆ ਜਾਂਦਾ ਤਾਂ ਉਹਨੂੰ ਕੀੜੇ ਮਕੌੜੇ ਵੀ ਉਹਨੂੰ ਖਾਣਾ ਪਸੰਦ ਨਹੀਂ ਕਰਦੇ। ਦੂਜਾ ਯੂਨੀਵਰਸਿਟੀ ਸਿਫਾਰਿਸ਼ ਕਰਦੀ ਹੈ, ਜਿਵੇਂ ਆਮ ਤੁਸੀਂ ਦੇਖਿਆ ਹੋਣਾ ਇਸ ਟਾਈਮ ਤੇ ਘੀਏ ਦੀ ਫਸਲ ਚੱਲ ਰਹੀ ਹੈ, ਤੋਰੀ ਦੀ ਚੱਲ ਰਹੀ ਹੈ, ਹੈ ਨਾ, ਜਾਂ ਤੁਹਾਡਾ ਕੱਦੂ ਹੈ, ਹਾਂ ਘੀਆ ਕੱਦੂ ਜਾਤੀ ਦੀ ਸਬਜ਼ੀਆਂ ਲਾ ਲਓ ਜਾਂ ਪੇਠਾ ਲਾ ਲਓ, ਇਹਨਾਂ ਦੇ ਵਿੱਚ ਤੁਸੀਂ ਦੇਖੋ ਕਿ ਫਲ ਵਧੀਆ ਲੱਗਦਾ, ਵਿੱਚੋਂ ਜਿਹੜੀ ਹੁੰਦੀ ਹੈ ਸੁੰਡੀ ਹੁੰਦੀ ਹੈ, ਵਿੱਚੋਂ ਫਲ ਗਲ ਜਾਂਦਾ। ਉਹਦੇ ਲਈ ਸਾਡੇ ਕੋਲ ਵਾਤਾਵਰਨ ਸਹਾਈ ਤਕਨੀਕ ਹੈ ਜਿਹਨੂੰ ਅਸੀਂ PAU fruit fly trap ਸਬਜ਼ੀਆਂ ਕਹਿੰਦੇ ਹਾਂ। ਉਹ ਇੱਕ ਉਹਦੇ ਵਿੱਚ ਕੀ ਹੈਗਾ, ਇੱਕ ਫਿਰੋਮੋਨ ਟਰੈਪ ਹੈ ਜਿਹਦੇ 'ਚ ਤੁਸੀਂ 120 ਰੁਪਏ ਦਾ ਟਰੈਪ ਪੈਂਦਾ ਹੈ, ਉਹ ਜੇ ਤੁਸੀਂ ਲਗਾ ਲਓ, ਅਸੀਂ 16 ਟਰੈਪ ਪ੍ਰਤੀ ਕਿੱਲੇ ਦੀ ਸਿਫਾਰਿਸ਼ ਕਰਦੇ ਹਾਂ। ਪਰ ਘਰੇਲੂ ਪੱਧਰ ਤੋਂ ਵੀ ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਤੇ ਯੂਨੀਵਰਸਿਟੀ ਦੇ ਵਿੱਚ ਇਹਦੀ ਬਹੁਤ ਡਿਮਾਂਡ ਹੈ ਕਿ ਲੋਕ ਜਿਵੇਂ ਅਮਰੂਦ ਦੇ ਵਿੱਚ ਫਲ ਦੀ ਮੱਖੀ ਪੈਂਦੀ ਹੈ, ਘੀਏ ਦੇ ਵਿੱਚ ਪੈਂਦੀ ਹੈ, ਇਹ ਲੋਕ ਸਾਡੇ ਕੋਲ ਲੈ ਕੇ ਜਾਂਦੇ ਹੈ ਤੇ ਇਹ ਕਾਫੀ ਕਾਰਗਰ ਸਾਬਿਤ ਹੁੰਦੇ ਹੈ ਤੇ ਇਹ ਕੁਝ ਛੋਟੀਆਂ ਚੀਜ਼ਾਂ ਨੇ।
ਜੀ।
ਉਸ ਤੋਂ ਇਲਾਵਾ ਜਦੋਂ ਆਪਾਂ ਗੱਲ ਕਰਦੇ ਹਾਂ ਵਪਾਰਕ ਪੱਧਰ ਤੇ ਜਾਂ ਜ਼ਮੀਨ ਤੇ ਜਿਹੜੀ ਫਸਲ ਲਾਉਂਦੇ ਆ, ਅਸੀਂ ਕੀ ਕਰਦੇ, ਪੱਧਰਾ ਲਾ ਦਿੰਦੇ ਹਾਂ। ਜੇ ਅਸੀਂ ਬੈੱਡਾਂ ਤੇ ਜਾਂ ਵੱਟਾਂ ਤੇ ਸਬਜ਼ੀਆਂ ਦੀ ਕਾਸ਼ਤ ਕਰਦੇ ਹਾਂ, ਉਹ ਜ਼ਿਆਦਾ ਢੁਕਵੀਂ ਹੈ। ਜਿਹੜੀ ਤੁਹਾਡੀ ਮਿੱਟੀ ਹੈ ਉਹਦਾ ਜਿਹੜਾ ਨਿਕਾਸ ਚੰਗੀ ਤਰ੍ਹਾਂ ਹੋਵੇ ਉਹ ਹੈ। ਤੀਜੀ ਸਭ ਤੋਂ ਜ਼ਰੂਰੀ ਚੀਜ਼ ਆ ਜਾਂਦੀ ਕਿ ਜਦੋਂ ਅਸੀਂ ਬਰਸਾਤੀ ਜਦੋਂ ਕੋਈ ਬੀਜ ਲੈਂਦੇ ਹਾਂ ਜਾਂ ਸਬਜ਼ੀ ਦੀ ਪਨੀਰੀਆਂ ਲੈਂਦੇ ਹਾਂ, ਸਾਨੂੰ ਨਹੀਂ ਪਤਾ ਹੁੰਦਾ ਉਹਦੀ ਕਿਸਮ ਕੀ ਹੈ।
ਜੀ।
ਠੀਕ ਹੈ, ਇਹ ਬਹੁਤ ਜ਼ਰੂਰੀ ਹੈ ਕਿ ਢੁਕਵੀਆਂ ਕਿਸਮਾਂ ਬਰਸਾਤੀ ਮੌਸਮ ਲਈ ਹੋਣ, ਕਿਉਂਕਿ ਕਿਸਮ ਦੇ ਵਿੱਚ ਹੀ ਉਸ ਪਾਰਟੀਕੂਲਰ ਜਿਹਨੂੰ ਬਿਮਾਰੀ ਨੂੰ ਜਾਂ ਕੀੜੇ ਮਕੌੜੇ ਨੂੰ ਉਹਦੇ ਵਿੱਚ ਸਹਿਣ ਸ਼ਕਤੀ ਹੁੰਦੀ ਹੈ ਉਹਦਾ, ਜਾਂ ਉਹਦਾ ਕਹਿ ਦਿਓ ਕਿ ਟਾਕਰਾ ਕਰਨ ਦੀ ਉਹਦੀ ਸਮਰੱਥਾ ਹੁੰਦੀ ਹੈ। ਤੋ ਕਿਸਮ ਦੀ ਚੋਣ ਬਹੁਤ ਜ਼ਰੂਰੀ ਹੈ। ਸਪੋਜ਼ ਆਪਾਂ ਟਮਾਟਰ ਤੋਂ ਸ਼ੁਰੂ ਕਰਦੇ ਹਾਂ।
ਜੀ।
ਟਮਾਟਰ ਦੇ ਵਿੱਚ ਬਰਸਾਤ ਦੇ ਮੌਸਮ ਦੇ ਵਿੱਚ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਨੇ ਪੰਜਾਬ ਵਰਖਾ ਬਹਾਰ ਨੰਬਰ 1, 2, 3 ਤੇ 4। ਇਸ ਤਰ੍ਹਾਂ ਅਲੱਗ-ਅਲੱਗ ਸਬਜ਼ੀਆਂ ਦੇ ਵਿੱਚ ਅਲੱਗ-ਅਲੱਗ ਕਿਸਮਾਂ, ਢੁਕਵੀਆਂ ਕਿਸਮਾਂ ਨੇ ਜਿਹੜੀਆਂ, ਜਿਵੇਂ ਹੁਣ ਪਿਆਜ਼ ਦੀ ਗੱਲ ਕਰੀਏ ਤਾਂ ਐਗਰੀਫੋਨ ਡਾਰਕ ਰੈੱਡ ਦੀ ਕਿਸਮ, ਇਹ ਸਾਡੀ ਸਿਫਾਰਿਸ਼ ਹੈ ਜਿਹੜੀ ਇਸੇ ਮੌਸਮ ਦੇ ਵਿੱਚ ਹੈ। ਸੋ ਮੇਰੇ ਕਹਿਣ ਤੋਂ ਭਾਵ ਹੈ ਕਿ ਜੇ ਫਸਲ ਦੀ ਚੋਣ ਸਹੀ ਤਰੀਕੇ ਨਾਲ ਸਹੀ ਟਾਈਮਿੰਗਸ ਦੇ ਵਿੱਚ ਲਾਏ ਤੇ ਸਾਉਣੀ ਦੀ ਫਸਲ ਦੇ ਵਿੱਚ ਵੀ ਅਸੀਂ ਵਧੇਰੇ ਮੁਨਾਫਾ ਲੈ ਸਕਦੇ ਹਾਂ।
ਜੀ।
ਹੁਣ ਤੁਸੀਂ ਕਹੋ ਮਾਰਕੀਟ ਦੇ ਵਿੱਚ ਸਬਜ਼ੀ ਦਾ ਬਹੁਤ ਰੇਟ ਹੈ, ਇਹ ਸਬਜ਼ੀ ਕਿਤੋਂ ਬਾਹਰੋਂ ਤਾਂ ਆਉਂਦੀ ਨਹੀਂ ਹੈਗੀ।
ਬਹੁਤ ਰੇਟ ਵਧੇ ਹੋਏ ਨੇ ਜੀ। ਹੂੰ
ਠੀਕ ਹੈ, ਉਹੀ ਸਾਡੇ ਕੁਛ ਕਿਸਾਨ ਵੀਰ ਨੇ ਜਿਹੜੇ ਸਹੀ ਪ੍ਰਬੰਧਨ ਕਰਕੇ ਸਹੀ ਟਾਈਮ 'ਤੇ ਉਹ ਸਬਜ਼ੀ ਲਾ ਲੈਂਦੇ ਆ, ਜਾਂ ਸਾਨੂੰ ਜਿਹੜੇ ਐਡਜੋਇਨਿੰਗ ਜਿਹੜੇ ਸਾਡੇ ਨਾਲ ਲੱਗਦੇ ਇਲਾਕੇ ਨੇ ਜਾਂ ਜ਼ਿਲ੍ਹੇ ਹੈ, ਉਹਨਾਂ ਦੇ ਵਿੱਚ ਸਬਜ਼ੀਆਂ ਦੀ ਜਿਹੜੀ ਆਮਦ ਹੁੰਦੀ ਹੈ ਉਹ ਹੈ।
ਹੂੰ ਹੂੰ ਜੀ।
ਅਤੇ ਇਸ ਲਈ ਸਾਉਣੀ ਦੀ ਫਸਲਾਂ ਦੇ ਵਿੱਚ ਪ੍ਰਬੰਧਨ ਬਹੁਤ ਜ਼ਰੂਰੀ ਹੈ। ਸਿਰਫ ਅਸੀਂ ਕੀਟਨਾਸ਼ਕਾਂ ਦੇ ਉੱਲੀ ਨਾਸ਼ਕਾਂ 'ਤੇ ਨਿਰਭਰ ਨਾ ਰਹਿ ਕੇ ਥੋੜ੍ਹੀ ਵਿਉਂਤਬੰਦੀ ਦੇ ਨਾਲ ਉਹਨੂੰ ਮਿਆਰੀ ਫਸਲ ਲੈ ਸਕਦੇ ਹਾਂ।
ਜੀ। ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਬਿਮਾਰੀਆਂ ਦੀ ਗੱਲ ਕਰ ਰਹੇ ਹੋ ਜਾਂ ਫਿਰ ਕੀਟ ਪ੍ਰਬੰਧਨ ਦੀ ਗੱਲ ਕਰ ਰਹੇ ਹੋ, ਤਾਂ ਇਸ ਮੌਸਮ ਦੇ ਵਿੱਚ ਬਿਮਾਰੀਆਂ ਵੀ ਕਾਫੀ ਹੋ ਜਾਂਦੀਆਂ ਨੇ ਤੇ ਕਈ ਤਰ੍ਹਾਂ ਦੇ ਸਵਾਲ ਵੀ ਮਨ ਦੇ ਵਿੱਚ ਆਉਂਦੇ ਨੇ। ਇੱਕ ਪਿੱਛੇ ਜੇ ਟੀਕੇ ਵਾਲਾ ਕੰਮ ਚੱਲ ਪਿਆ ਸੀ, ਕਹਿੰਦੇ ਜੀ ਕਿ ਇਹਨੂੰ ਟੀਕਾ ਲਾਤਾ ਤੇ ਉਹ ਵੱਡਾ ਹੋ ਜਾਂਦਾ, ਉਹ ਵੀ ਇੱਕ ਚੱਲ ਰਿਹਾ ਸੀਗਾ ਟਰੈਂਡ ਜਿਹਾ। ਪਰ ਇਸ ਤੋਂ ਇਲਾਵਾ ਜਿਵੇਂ ਹੁਣ ਕੋਈ ਵੀ ਜਿਵੇਂ ਬੈਂਗਣੀ ਲਾ ਲਓ ਤੁਸੀਂ ਜਾਂ ਫਿਰ ਭਿੰਡੀ ਲਾ ਲਓ, ਇਹਨਾਂ ਦਿਨਾਂ ਦੇ ਵਿੱਚ ਆ ਕੇ ਕਾਣੀ ਹੋਣੀ ਸ਼ੁਰੂ ਹੋ ਜਾਂਦੀ।
ਹਾਂਜੀ ਹਾਂਜੀ
ਜਦੋਂ ਕਾਣੀ ਪੈ ਗਈ, ਕੀੜਾ ਪੈ ਗਿਆ ਜੀ, ਅੰਦਰੋਂ ਕਾਲਾਪਣ, ਉਹਦਾ ਕੀ ਪ੍ਰਬੰਧਨ ਹੈ ਜੀ?
ਹਾਂਜੀ। ਦੇਖੋ, ਸਭ ਤੋਂ ਪਹਿਲਾਂ ਮੈਂ ਜਿਵੇਂ ਤੁਸੀਂ ਕਹਿੰਦੇ ਸੁੰਡੀ ਹੈ, ਹੈ ਨਾ, ਸੁੰਡੀ ਇਸ ਮੌਸਮ ਦੇ ਵਿੱਚ ਪੈਂਦੀ ਹੈ।
ਹੂੰ ਹੂੰ
ਅਤੇ ਦੂਜੀ ਇੱਕ ਹੋਰ, ਪਹਿਲਾਂ ਮੈਂ ਸੁੰਡੀ ਦੀ ਵੀ ਗੱਲ ਕਰਦੇ ਹਾਂ, ਪਹਿਲਾਂ ਮੈਂ ਇੱਕ ਹੋਰ ਚੀਜ਼ ਬਾਰੇ ਜ਼ਿਕਰ ਕਰਨਾ ਚਾਹੂੰਗੀ ਕਿ ਜਿੰਨੀ ਵੀ ਬਿਮਾਰੀਆਂ ਫੈਲਦੀਆਂ ਇੱਕ ਬੂਟੇ ਤੋਂ ਦੂਜੇ ਬੂਟੇ ਤੱਕ, ਉਹ ਆਪਣੀ ਇੱਕ ਚਿੱਟੀ ਮੱਖੀ ਹੁੰਦੀ ਹੈ।
ਹੂੰ ਹੂੰ ਜੀ।
ਅਤੇ ਚਿੱਟੀ ਮੱਖੀ ਰਾਹੀਂ ਕੀ ਹੁੰਦਾ, ਇਹਦੇ ਬੱਚੇ ਅਤੇ ਬਾਲਗ ਇਹ ਦੋਨੋਂ ਅਵਸਥਾ ਹੀ ਨੁਕਸਾਨ ਕਰਦੀਆਂ।
ਹੂੰ
ਪੱਤੇ ਦੇ ਥੱਲੇ ਪਾਸੇ ਬੈਠਦੇ ਨੇ ਅਤੇ ਉਹ ਸਾਰਾ ਰਸ ਚੂਸਦੇ ਹੈ ਅਤੇ ਉਹਦੇ ਨਾਲ ਕੀ ਹੁੰਦਾ, ਤੁਹਾਡਾ ਜਿਹੜਾ ਬੂਟਾ ਉਹਦਾ ਵਾਧਾ ਰੁਕ ਜਾਂਦਾ।
ਹੂੰ ਹੂੰ
ਇਸ ਤੋਂ ਇਲਾਵਾ ਚਿੱਟੀ ਮੱਖੀ ਬਹੁਤ ਸਾਰੇ ਵਾਇਰਸ ਹੈ, ਜਿਵੇਂ ਤੁਸੀਂ ਟਮਾਟਰਾਂ 'ਚ ਦੇਖਿਆ ਪੱਤੇ ਇਕੱਠੇ ਹੋ ਜਾਂਦੇ ਆ, ਇਹ ਵਾਇਰਸ ਦੀ ਬਿਮਾਰੀ ਵੀ ਇੱਕ ਬੂਟੇ ਤੋਂ ਦੂਜੇ ਬੂਟੇ ਤੱਕ ਇਹ ਲੈ ਕੇ ਜਾਂਦੀ ਹੈ।
ਹੂੰ ਹੂੰ
ਇਸ ਲਈ ਚਿੱਟੀ ਮੱਖੀ ਦਾ ਪ੍ਰਬੰਧਨ ਬਹੁਤ ਜ਼ਰੂਰੀ ਹੈ।
ਜੀ।
ਜੇ ਅਸੀਂ ਵਾਇਰਸ ਦੀ ਬਿਮਾਰੀ ਦੀ ਗੱਲ ਕਰੀਏ, ਇਹ ਲਾਗ ਦੀ ਬਿਮਾਰੀ ਹੈ, ਇਹਨੂੰ ਫੈਲਾਉਂਦਾ ਹੀ ਹੈ, ਜਿਹਨੂੰ ਅਸੀਂ ਕਹਿੰਦੇ ਵੈਕਟਰ ਹੈ।
ਹੂੰ ਜੀ।
ਅਤੇ ਜ਼ਰੂਰੀ ਹੈ ਕਿ ਜਿੱਥੇ ਤੁਸੀਂ ਫਸਲ ਲਾਈ ਹੈ ਉਹਦੇ ਵੱਟਾਂ ਬੰਨੇ ਸਾਫ਼ ਹੋਣ, ਕਿਉਂਕਿ ਆਮ ਤੌਰ 'ਤੇ ਜਿੰਨੇ ਨਦੀਨ ਹੋਣਗੇ ਜਾਂ ਫਾਲਤੂ ਬੂਟੇ ਹੋਣਗੇ ਉਹ 'ਤੇ ਚਿੱਟੀ ਮੱਖੀ ਬਹੁਤ ਪਲਦੀ ਹੈ।
ਹੂੰ ਜੀ।
ਅਤੇ ਇਹਦੇ ਲਈ ਵੀ ਮੈਂ ਫਿਰ ਉਹੀ ਕਹੂੰਗੀ ਕਿ ਆਪਾਂ ਪਹਿਲਾਂ ਜਿਹੜੇ ਬਹੁਤ ਤੇਜ਼ ਕੀਟਨਾਸ਼ਕਾਂ ਵੱਲ ਨਾ ਜਾਈਏ। ਉਹਦੇ ਲਈ ਤੁਸੀਂ ਨਿੰਮ ਦਾ ਘੋਲ, ਜੇ ਅਸੀਂ ਬੈਂਗਣ ਦੀ ਗੱਲ ਕਰੀਏ ਜਾਂ ਭਿੰਡੀ ਦੀ ਗੱਲ ਕਰੀਏ ਜਾਂ ਮਿਰਚਾਂ ਦੀ ਗੱਲ ਕਰੀਏ, 1.5 ਤੋਂ 2 ਜਿਹੜਾ ਲੀਟਰ ਹੈ, 100 ਲੀਟਰ ਪਾਣੀ ਦੇ ਵਿੱਚ ਨਿੰਮ ਦਾ ਘੋਲ ਤੁਸੀਂ ਪਾ ਕੇ ਇਹਦੀ ਸਪਰੇਅ ਕਰ ਸਕਦੇ ਹੋ, ਤਾਂ ਕਿ ਇਹ ਚਿੱਟੀ ਮੱਖੀ ਦਾ ਪ੍ਰਬੰਧਨ ਬਹੁਤ ਜ਼ਰੂਰੀ ਹੈ।
ਹੂੰ
ਠੀਕ ਹੈ। ਉਸ ਤੋਂ ਬਾਅਦ ਤੁਸੀਂ ਜਦੋਂ ਸੁੰਡੀ ਦੀ ਗੱਲ ਕਰ ਰਹੇ ਹੋ, ਬੈਂਗਣ ਦੇ ਵਿੱਚ ਅਸੀਂ ਦੇਖਿਆ ਹੋਣਾ ਜਦੋਂ ਉਹਦੀ ਲਗਰਾਂ ਦੇ ਵਿੱਚ ਸੁੰਡੀ ਜਾਂਦੀ ਹੈ, ਤੁਸੀਂ ਆਮ ਤੌਰ ਤੇ ਦੇਖਿਆ ਹੋਣਾ ਕਿ ਬੈਂਗਣ ਦੇ ਜਿਹੜੇ ਉੱਪਰ ਵਾਲੇ ਟੂਸੇ ਹੈ ਉਹ ਗਿਰ ਜਾਂਦੇ ਆ, ਪੱਤੇ ਸੁੱਕ ਜਾਂਦੇ, ਗਿਰ ਜਾਂਦੇ ਆ। ਜਿੱਥੇ ਤੱਕ ਘਰੇਲੂ ਪੱਧਰ ਦੇ ਵਿੱਚ ਬੈਂਗਣ ਦੇ ਵਿੱਚ ਸੁੰਡੀ ਹੈ, ਉੱਥੇ ਦਾ ਕੋਸ਼ਿਸ਼ ਕਰੋ ਕਿ ਉੱਪਰ ਵਾਲੇ ਜਿਹੜੇ ਟੂਸੇ ਆ ਉਹਨੂੰ ਤੁਸੀਂ ਤੋੜ ਕੇ ਦੱਬ ਦਿਓ ਜ਼ਮੀਨ 'ਚ, ਉੱਥੇ ਨਾ ਸਿੱਟੋ। ਜੇ ਵਪਾਰਕ ਪੱਧਰ ਤੇ ਅਸੀਂ ਜਾਂਦੇ ਹਾਂ ਤਾਂ ਫਿਰ ਸਾਡੀ 80 ਮਿਲੀਲੀਟਰ ਕੋਰਾਜਨ ਦੀ ਸਿਫਾਰਿਸ਼ ਹੈ, 100 ਲੀਟਰ ਪਾਣੀ 'ਚ ਪਾ ਕੇ ਤੁਸੀਂ ਕਰ ਸਕਦੇ ਹੋ। ਉਵੇਂ ਭਿੰਡੀ ਦੇ ਵਿੱਚ ਵੀ ਕੋਰਾਜਨ ਦੀ ਸਿਫਾਰਿਸ਼ ਹੈ, ਜਿਹੜਾ 50 ਮਿਲੀਲੀਟਰ ਪ੍ਰਤੀ 100 ਲੀਟਰ ਪਾਣੀ ਦੇ ਵਿੱਚ ਪਾ ਕੇ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਆਪਾਂ ਜੇ ਇਹਦਾ ਸਪਰੇਅ ਟਾਈਮਲੀ ਕਰੀਏ ਤਾਂ ਇਹਦਾ ਪ੍ਰਬੰਧਨ ਹੋ ਜਾਂਦਾ ਹੈ।
ਜੀ।
ਤੇ ਲੇਕਿਨ ਇਹ ਚੀਜ਼ ਹੈ ਕਿ ਥੋੜਾ ਟਾਈਮਲੀ ਜਦੋਂ ਅਸੀਂ ਕਰਾਂਗੇ ਤਾਂ ਹੀ ਇਹਨਾਂ ਦਾ ਫਾਇਦਾ ਹੋਊਗਾ, ਤਾਂ ਹੀ ਇਫੈਕਟਿਵ ਹੋਣਗੀਆਂ, ਨਹੀਂ ਤਾਂ ਇਹਨਾਂ ਦਾ ਇਫੈਕਟਿਵਨੈਸ ਘੱਟ ਜਾਂਦੀ ਹੈ। ਜਿਵੇਂ ਨਿੰਮ ਦੀ ਆਪਾਂ ਗੱਲ ਕੀਤੀ ਹੈ, ਹੁਣ ਨਿੰਮ ਦਾ ਆਪਾਂ ਕਹਿੰਦੇ ਕਿ ਬਾਜ਼ਾਰੋਂ ਵੀ ਮਿਲਦਾ ਹੈ, ਇਕੋਟਿਨ 5% ਦੇ ਨਾਂ ਦੇ ਨਾਲ ਮਿਲਦਾ, ਉਹ ਵੀ ਯੂਨੀਵਰਸਿਟੀ ਸਿਫਾਰਿਸ਼ ਕਰਦੀ ਹੈ। ਜੇ ਕਿਸੇ ਘਰ ਦੇ ਵਿੱਚ ਨਮੋਲੀਆਂ ਨਿੰਮ ਦਾ ਬੂਟਾ ਤੇ ਉਹ ਨਿੰਮ ਦਾ ਘੋਲ ਤਿਆਰ ਕਰ ਸਕਦੇ ਆ। ਉਹਦੇ ਲਈ 5 ਕਿਲੋ ਨਿੰਮ, ਠੀਕ ਹੈ, ਉਹਦੇ ਵਿੱਚ 5 ਕਿਲੋ ਦੇ ਵਿੱਚ ਤੁਹਾਡੀ ਉਹਦੇ ਵਿੱਚ ਟਾਹਣੀਆਂ ਵੀ ਆ ਜਾਣਗੀਆਂ, ਪੱਤੇ ਵੀ ਆ ਜਾਣਗੇ ਤੇ ਤੁਹਾਡੇ ਨਮੋਨੀਆ ਵੀ ਆ ਜਾਣਗੀਆਂ। ਉਹ ਤੁਸੀਂ 20 ਲੀਟਰ ਪਾਣੀ 'ਚ ਪਾ ਕੇ 30 ਮਿੰਟ ਤੱਕ ਉਬਾਲੋ, ਫਿਰ ਉਹਨੂੰ ਕੱਪੜ ਛਾਣ ਕਰਕੇ ਉਹ ਘੋਲ ਤਿਆਰ ਕਰ ਲਓ। ਉਹ ਵੀ ਤੁਹਾਡਾ ਨਿੰਮ ਦਾ ਘੋਲ ਬਹੁਤ ਵਧੀਆ ਤਰੀਕੇ ਨਾਲ ਤੁਹਾਡਾ ਇਫੈਕਟਿਵਨੈਸ 'ਚ ਆ ਜਾਂਦਾ।
ਉਹਦੇ ਵਿੱਚ ਵੀ ਜਿਵੇਂ ਤੁਸੀਂ ਕਿਹਾ ਕਿ ਪਾਣੀ ਹੋਰ ਰਲਾਉਣਾ ਪਏਗਾ।
ਹਾਂਜੀ।
ਜੀ।
ਉਹਦੇ ਵਿੱਚ ਵੀ ਉਹ ਪਾਣੀ ਹੋਰ, ਉਹ ਜਿਹੜਾ ਹੈ ਨਿੰਮ ਦਾ ਘੋਲ ਅਸੀਂ ਇਹ ਕਹਿੰਦੇ ਕਿ ਹਫ਼ਤੇ ਹਫ਼ਤੇ ਦੇ ਵਕਫੇ ਤੇ ਤੁਸੀਂ ਸਪਰੇਅ ਕਰਦੇ ਰਹੋ ਤਾਂ ਕਿ ਤੁਹਾਡੇ ਜਿਹੜੇ ਪ੍ਰਬੰਧਨ ਹੋ ਸਕੇ।
ਜੀ। ਡਾਕਟਰ ਸਾਹਿਬ, ਜਦੋਂ ਬਰਸਾਤਾਂ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਕਿ ਸਬਜ਼ੀਆਂ ਦੀ ਸਾਂਭ ਸੰਭਾਲ ਕਿਵੇਂ ਕਰਨੀ ਆ, ਤਾਂ ਇੱਕ ਜਿਹੜੀ ਹੋਰ ਸਮੱਸਿਆ ਉਹ ਹੈ ਕਿ ਪਾਣੀ ਦੇ ਪ੍ਰਬੰਧਨ ਦੀ। ਹੁਣ ਖੇਤਾਂ ਦੇ ਵਿੱਚ ਪਾਣੀ ਖੜਾ ਹੋਣਾ ਸ਼ੁਰੂ ਹੋ ਜਾਂਦਾ ਤੇ ਕਈ ਵਾਰ ਕੀ ਹੁੰਦਾ ਹੈ ਕਿ ਜਿਹੜੀਆਂ ਵੇਲਾਂ ਵਾਲੀਆਂ ਸਬਜ਼ੀਆਂ ਨੇ ਉਹ ਗਲਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕਈ ਵਾਰ ਵੇਲਾਂ ਪੱਤਿਆਂ ਤੋਂ ਹੀ ਗਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਉਹ ਕਿਵੇਂ ਆਪਾਂ ਸੁਚੱਜਾ ਪ੍ਰਬੰਧਨ ਕਰ ਸਕਦੇ ਹਾਂ?
ਦੇਖੋ, ਜਦੋਂ ਤੁਸੀਂ ਵਪਾਰਕ ਪੱਧਰ ਤੇ ਘਰੇਲੂ ਪੱਧਰ ਤੇ ਕਰਦੇ ਆ, ਜਿੰਨੀਆਂ ਵੀ ਵੇਲਾਂ ਵਾਲੀ ਫਸਲਾਂ ਨੇ, ਜਦੋਂ ਆਪਾਂ ਲਾਉਣੀ ਹੈ, ਜਗ੍ਹਾ ਦੀ ਚੋਣ ਬਹੁਤ ਜ਼ਰੂਰੀ ਹੈ। ਜਦੋਂ ਆਪਾਂ ਨੀਵੀਂ ਜਗ੍ਹਾ ਤੇ ਲਾਉਣੇ ਆ ਤੇ ਉੱਥੇ ਪਾਣੀ, ਜਿੱਥੇ ਪਾਣੀ ਖੜਦਾ ਜਾਂ ਪਾਣੀ ਦਾ ਨਿਕਾਸ ਨਹੀਂ ਹੈ, ਉਸ ਜਗ੍ਹਾ ਦੇ ਵਿੱਚ ਬਿਲਕੁਲ ਨਾ ਲਾਈ ਜਾਵੇ। ਪਰ ਫਿਰ ਵੀ ਜਦੋਂ ਇੱਕਦਮ ਬਹੁਤ ਜ਼ਿਆਦਾ ਮੀਂਹ ਪੈ ਜਾਂਦੇ ਆ, ਭਾਰੇ ਮੀਂਹ ਪੈ ਜਾਂਦੇ ਆ, ਫਿਰ ਔਖਾ ਹੋ ਜਾਂਦਾ। ਉਹਦੇ ਲਈ ਅਸੀਂ ਕਹਿੰਦੇ ਕਿ ਜਿੰਨੀ ਵੀ ਸਾਉਣੀ ਦੀ ਫਸਲਾਂ ਜਾਂ ਤਾਂ ਵੱਟਾਂ ਤੇ ਲਾਓ ਜਾਂ ਬੈੱਡ ਬਣਾ ਕੇ ਕੋਈ 17.5 ਸੈਂਟੀਮੀਟਰ ਦੇ ਚੌੜੇ ਬੈੱਡ ਬਣਾ ਕੇ ਬੈੱਡਾਂ ਤੇ ਜਿਹੜੀ ਸਬਜ਼ੀਆਂ ਦੀ ਕਾਸ਼ਤ ਹੈ, ਉਹਦੇ ਨਾਲ ਕੀ ਹੁੰਦਾ, ਪਾਣੀ ਤੁਹਾਡਾ ਨਿੱਤਰ ਜਾਂਦਾ ਫਿਰ ਵੀ ਅਸੀਂ ਕਹਿੰਦੇ ਕਿ ਜੇ ਤੁਹਾਡੇ ਫਿਰ ਵੀ ਹੁੰਦਾ ਤੇ ਫਿਰ ਆਪਾਂ ਉਸ ਟਾਈਮ ਦੇ ਵਿੱਚ ਉੱਲੀ ਨਾਸ਼ਕ ਦੀ 700 ਗ੍ਰਾਮ ਐਂਡੋਫਿਨ M45 ਦੀ ਆਪਾਂ ਸਪਰੇਅ ਕਰਕੇ ਉਹ ਜਿਹੜਾ ਗਾਲਾ ਆਪਾਂ ਰੋਕ ਸਕਦੇ ਹਾਂ ਹਾਂਜੀ, ਕਿਉਂਕਿ ਉਸ ਟਾਈਮ ਤੇ ਕੀ ਹੁੰਦਾ ਕਿ ਆਮ ਤੌਰ ਤੇ ਕੀ ਹੁੰਦਾ ਕਿ ਜਦੋਂ ਬਰਸਾਤਾਂ ਹੁੰਦੀਆਂ, ਪੱਤੇ ਪੀਲੇ ਪੈਣੇ ਸ਼ੁਰੂ ਹੋ ਜਾਂਦੇ ਆ, ਪਾਣੀ ਦਾ ਨਿਕਾਸ ਨਹੀਂ ਹੁੰਦਾ, ਤਾਂ ਕਈ ਕਿਸਾਨ ਵੀਰ ਕੀ ਕਰਦੇ ਆ, ਹੋਰ ਖਾਦ ਪਾਣੀ ਸ਼ੁਰੂ ਕਰ ਦਿੰਦੇ ਆ ਉਹਦੇ ਵਿੱਚ, ਤੇ ਉਹਦੇ ਨਾਲ ਕੀ ਹੁੰਦਾ, ਫਾਈਟੋਟੌਕਸਿਸਿਟੀ ਹੁੰਦੀ ਹੈ, ਮਤਲਬ ਉਹਦੇ ਮਾੜੇ ਪ੍ਰਭਾਵ ਆਉਣੇ ਸ਼ੁਰੂ ਹੋ ਜਾਂਦੇ ਆ।
ਜੀ, ਜੀ। ਜੀ।
ਕਿ ਖਾਦ ਦਾ ਜਿਹੜਾ ਪ੍ਰਬੰਧਨ ਹੈ ਬਹੁਤ ਜ਼ਰੂਰੀ ਹੈ। ਆਪਾਂ ਖਾਦ ਜਾਂ ਤਾਂ ਬਿਜਾਈ ਦੇ ਟਾਈਮ ਤੇ ਪਾ ਸਕਦੇ ਹੁੰਦੇ ਹਾਂ ਜਾਂ ਯੂਰੀਆ ਦੀ ਖਾਦ ਉਹਦੇ 4 ਤੋਂ 6 ਹਫ਼ਤੇ ਬਾਅਦ ਪਾ ਸਕਦੇ ਹਾਂ। ਜੇ ਆਪਾਂ ਉਹਨੂੰ ਹਰ ਇੱਕ ਚਾਰ ਫਸਲ ਦੇ ਪਿੱਛੇ ਨਾ ਪਾਓ ਕਿ ਹਾਂ ਜੇ ਪੀਲਾ ਪੈ ਗਿਆ, ਇਹਨੂੰ ਹੋਰ ਖਾਦ ਪਾ ਕੇ ਇਹਨੂੰ ਕਰ ਦਿਓ, ਉਹਦੇ ਨਾਲ ਕੀ ਹੋਊਗਾ, ਤੁਹਾਡਾ ਵਾਧਾ ਰੁਕਦਾ। ਤੇ ਇੱਕ ਹੋਰ ਕਹਿੰਦੇ ਆ ਕਿ ਜਦੋਂ ਫੁੱਲ ਪੈ ਜਾਂਦਾ ਜੀ, ਸੁੱਕ ਜਾਂਦਾ ਹੈ, ਹੈਨਾ, ਉਹ ਕੁਝ ਸਮੇਂ ਲਈ ਹੁੰਦਾ, ਕਿਉਂਕਿ ਹੁੰਦਾ ਕਿ ਤੁਸੀਂ ਦੇਖਿਓ ਜਿੰਨੇ ਵੀ ਕੱਦੂ ਜਾਤੀ ਦੀ ਫਸਲਾਂ ਹੁੰਦੀ ਹੈ, ਉਹਨਾਂ ਦੇ ਵਿੱਚ ਫਲ ਉਦੋਂ ਹੀ ਬੈਠਦਾ ਜਦੋਂ ਪਰ ਪਰਾਗਣ ਹੁੰਦਾ, ਤੇ ਇਸ ਟਾਈਮ ਦੇ ਵਿੱਚ ਜਿਹੜੀ ਮੱਖੀਆਂ ਦੀ ਐਕਟੀਵਿਟੀ ਰੁਕ ਜਾਂਦੀ ਹੈ, ਜਿਹਦੇ ਨਾਲ ਪਰ ਪਰਾਗਣ ਦੀ ਜਿਹੜੀ ਸਮੱਸਿਆ ਤੁਹਾਡੀ ਆ ਜਾਂਦੀ ਹੈ। ਇਸ ਲਈ ਥੋੜਾ ਤੁਹਾਡਾ ਫਲ ਰੁਕਦਾ ਹੈ, ਲੇਕਿਨ ਜਦੋਂ ਹੀ ਮੌਸਮ ਖੁੱਲਦਾ ਜਾਂ ਨਿਖਰਦਾ ਤੇ ਇਹ ਤੁਹਾਡੀ ਪ੍ਰਕਿਰਿਆ ਫੇਰ ਸ਼ੁਰੂ ਹੋ ਜਾਂਦੀ ਹੈ। ਕੱਦੂ ਜਾਤੀ ਦੇ ਵਿੱਚ ਜਦੋਂ ਆਪਾਂ ਕਰਦੇ ਹਾਂ ਜਿਵੇਂ ਸਪਰੇਆਂ ਵਗੈਰਾ ਜਾਂ ਸਵੇਰ ਦੇ ਟਾਈਮ ਤੇ ਜਾਂ ਜੋ ਤੁਸੀਂ ਐਕਟੀਵਿਟੀ ਕਰਨਾ ਸ਼ਾਮ ਦੇ ਟਾਈਮ ਤੇ ਕਰੋ, ਦਿਨ ਦੇ ਟਾਈਮ ਤੇ ਨਾ ਕਰੋ, ਕਿਉਂਕਿ ਉਸ ਟਾਈਮ ਤੇ ਜਦੋਂ ਤੁਸੀਂ ਜਿੰਨਾ ਉਹਦੇ ਵਿੱਚ ਵੜਦੇ ਹੋ, ਉਹ ਤੁਹਾਡੀ ਮੱਖੀ ਜਿਹੜੀ ਪਰ ਪਰਾਗਣ ਵਾਲੀ ਉਨੀ ਵਿੱਚ ਉਹਦੇ ਵਿੱਚ ਹਲਚਲ 'ਚ ਉਹ ਆਪਣਾ ਜਿਹੜਾ ਉਹਦਾ ਕੰਮ ਹੈ ਪਰ ਪਰਾਗਣ ਦਾ, ਉਹ ਪ੍ਰੋਪਰਲੀ ਨਹੀਂ ਹੋ ਪਾਉਂਦਾ।
ਜੀ ਹਾਂਜੀ, ਬਿਲਕੁਲ। ਤੇ ਡਾਕਟਰ ਸਾਹਿਬ, ਜਿਵੇਂ ਹੁਣ ਸਬਜ਼ੀਆਂ ਜਿਹੜੀਆਂ ਖੇਤਾਂ ਦੇ ਵਿੱਚ ਨੇ, ਉਹਨਾਂ ਦੀ ਤੁੜਾਈ ਦਾ ਵੀ ਕੋਈ ਤਰੀਕਾ ਹੁੰਦਾ ਹੈ ਜੀ?
ਤੁੜਾਈ ਦਾ ਤਰੀਕਾ ਹੁੰਦਾ ਜੀ, ਹਾਂਜੀ। ਉਹੀ ਮੈਂ ਜਿਵੇਂ ਕਿਹਾ ਨਾ ਕਿ ਜਿਵੇਂ ਸਬਜ਼ੀ ਦੀ ਤੁੜਾਈ ਹੈ, ਉਹ ਸ਼ਾਮ ਦੇ ਟਾਈਮ ਤੇ ਹੋਵੇ ਜਾਂ ਦੁਪਹਿਰ ਦੇ ਟਾਈਮ ਤੇ ਹੋਵੇ। ਸਵੇਰ ਦੇ ਟਾਈਮ ਤੇ ਆਪਾਂ ਮੱਖੀਆਂ ਨੂੰ ਦੀ ਹਲਚਲ ਹੁੰਦੀ ਹੈ, ਉਸ ਟਾਈਮ ਤੇ ਆਪਾਂ ਨਾ ਉਹਨਾਂ ਨੂੰ ਡਿਸਟਰਬ ਕੀਤਾ ਜਾਵੇ ਤੇ ਤੁੜਾਈ ਤਾਂ ਦੇਖੋ ਹਰ ਇੱਕ ਨੂੰ ਪਤਾ ਜਦੋਂ ਤੁੜਾਈ ਹੁੰਦੀ ਹੈ, ਥੋੜੀ ਇੱਕ ਪ੍ਰੋਪਰ ਸਟੇਜ ਹੁੰਦੀ ਹੈ ਜਿਹਦੇ ਤੇ ਤੋੜਿਆ ਜਾਂਦਾ ਹੈ।
ਜੀ।
ਬਹੁਤ ਪੱਕੀ ਫਸਲ ਵੀ ਨਹੀਂ ਲੈਣੀ, ਬਹੁਤ ਅਸੀਂ ਕੱਚੀ ਫਸਲ ਵੀ ਨਹੀਂ ਲੈਣੀ ਤੇ ਹੁਣ ਇਸ ਟਾਈਮ ਤੇ ਘੀਆ, ਤੋਰੀ, ਪੇਠਾ ਇਹ ਸਾਰੇ ਚੱਲ ਰਹੇ ਨੇ, ਟਮਾਟਰ ਦੀ ਫਸਲ ਚੱਲ ਰਹੀ ਹੈ, ਤੇ ਟਮਾਟਰ ਨੂੰ ਜਦੋਂ ਅੱਧਾ ਕੁ ਰੰਗ ਉਹਦਾ ਲਾਲ ਫੜਿਆ ਜਾਂਦਾ, ਉਸ ਟਾਈਮ ਤੇ ਅਸੀਂ ਉਹਦੀ ਤੁੜਾਈ ਕਰ ਲੈਂਦੇ ਜੀ।
ਜੀ। ਜੀ। ਤੇ ਡਾਕਟਰ ਸਾਹਿਬ, ਹੁਣ ਇਸ ਸੀਜ਼ਨ ਦੇ ਵਿੱਚ ਜਿਹੜਾ ਹੁਣ ਮਹੀਨਾ ਚੱਲ ਰਿਹਾ, ਇਹਦੇ ਵਿੱਚ ਵੀ ਕੁਝ ਸਬਜ਼ੀਆਂ ਦੀ ਕਾਸ਼ਤ ਕੀਤੀ ਜਾ ਸਕਦੀ ਹੈ, ਨਵੀਂ ਪਨੀਰੀ ਜਾਂ ਸਬਜ਼ੀਆਂ ਲਗਾਈਆਂ ਜਾ ਸਕਦੀਆਂ ਨੇ?
ਹਾਂਜੀ, ਪਨੀਰੀਆਂ ਦਾ ਤਾਂ ਟਾਈਮ ਹੈ। ਦੇਖੋ, ਜੇ ਅਸੀਂ ਪਨੀਰੀ ਦੀ ਗੱਲ ਕਰੀਏ, ਜਿਵੇਂ ਹੁਣ ਨਵੰਬਰ ਦੇ ਮਹੀਨੇ ਦੇ ਵਿੱਚ ਜਿਹੜੇ ਕਰੇਲੇ ਦੀ ਕਾਸ਼ਤ ਕਰਦੇ ਨੇ ਲੋ ਟਨਲ ਦੇ ਵਿੱਚ, ਉਹ ਅਸੀਂ ਪਨੀਰੀ ਦੀ ਕਰ ਸਕਦੇ ਹਾਂ, ਪਨੀਰੀ ਲਾ ਸਕਦੇ ਹਾਂ। ਉਸ ਤੋਂ ਇਲਾਵਾ ਜਿਹੜਾ ਹੁਣ ਗੋਭੀ ਦਾ ਟਾਈਮ ਹੈ, ਜਿਹੜੀ ਹੁਣ ਮੱਧ ਮੌਸਮ ਵਾਲੀ ਗੋਭੀ ਹੈ, ਉਹ ਤੁਸੀਂ ਇਸ ਟਾਈਮ ਤੇ ਬੀਜ ਲਾ ਸਕਦੇ ਹੋ। 250 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਇੱਕ ਮਰਲੇ ਦੇ ਵਿੱਚ ਤਿਆਰ ਹੋ ਜਾਂਦੀ ਹੈ।
ਹੁਣ ਤੁਸੀਂ ਪਨੀਰੀ ਤੇ ਬੀਜ ਦੀ ਗੱਲ ਕੀਤੀ ਤੇ ਮੈਂ ਇੱਥੇ ਜ਼ਰੂਰ ਦੱਸਣਾ ਚਾਹੂੰਗੀ, ਜਦੋਂ ਅਸੀਂ ਬੀਜ ਲਾਉਣੇ ਆ, ਚਾਹੇ ਤੁਸੀਂ ਹੁਣ ਕਰੇਲੇ ਦਾ ਲਾ ਲਓ ਜਾਂ ਗੋਭੀ ਦਾ ਲਾ ਲਓ ਜਾਂ ਬੈਂਗਣ ਦਾ, ਮਿਰਚ ਦਾ, ਬਰੋਕਲੀ ਦਾ, ਬੰਦ ਗੋਭੀ ਦਾ, ਇਹ ਸਾਰੇ ਜਾਂ ਪਿਆਜ਼ ਦਾ, ਇਹਦੇ ਵਿੱਚ ਸਭ ਤੋਂ ਜਿਹੜੀ ਅਸੀਂ ਜ਼ਰੂਰੀ ਗੱਲ ਜਿਹੜੀ ਅਸੀਂ ਮਿਸ ਕਰ ਦਿੰਦੇ ਹਾਂ, ਉਹ ਹੈਗਾ ਬੀਜ ਦੀ ਸੋਧ। ਜਦੋਂ ਅਸੀਂ ਬੀਜ ਦੀ ਸੋਧ ਨਹੀਂ ਕਰਦੇ ਪ੍ਰੋਪਰਲੀ ਤਾਂ ਉਹਦੇ ਵਿੱਚ ਅੱਗੇ ਜਾ ਕੇ ਸਾਨੂੰ ਦਿੱਕਤ ਆਉਂਦੀ ਹੈ। ਉਹਦੇ ਵਿੱਚ ਕੁਝ ਨਹੀਂ ਹੈ, ਉਹ 3 ਗ੍ਰਾਮ ਕੈਪਟਾਨ ਨਾਂ ਦੀ ਦਵਾਈ ਹੁੰਦੀ ਹੈ ਪ੍ਰਤੀ ਕਿਲੋ ਬੀਜ ਦੇ ਹਿਸਾਬ ਨਾਲ। ਅਸੀਂ ਬਿਜਾਈ ਤੋਂ ਪਹਿਲਾਂ ਅਗਰ ਬੀਜ ਦੀ ਸੋਧ ਕਰ ਲਈਏ ਤਾਂ ਅਸੀਂ ਬਹੁਤ ਹੱਦ ਤੱਕ ਜਿਹੜੀ ਹੈ ਬਿਮਾਰੀਆਂ ਦਾ ਤੇ ਟਾਕਰਾ ਕਰ ਸਕਦੇ ਹਾਂ।
ਜੀ, ਤੇ ਡਾਕਟਰ ਸਾਹਿਬ, ਆਪਾਂ ਗੱਲ ਕਰ ਰਹੇ ਸੀਗੇ ਜਿਵੇਂ ਹੁਣ ਸਬਜ਼ੀਆਂ ਦੀ ਜਿਹੜੀਆਂ ਲੱਗ ਚੁੱਕੀਆਂ ਪਨੀਰੀਆਂ ਨੇ, ਉਹਨਾਂ ਦੀ ਸਾਂਭ ਸੰਭਾਲ ਕਿਵੇਂ ਕਰਨੀ ਹੈ?
ਹਾਂਜੀ, ਜਿਹੜੀ ਹੁਣ ਆਪਾਂ ਪਨੀਰੀ ਦੀ ਗੱਲ ਕਰ ਰਹੇ ਇਸ ਟਾਈਮ ਤੇ, ਜਿਵੇਂ ਮੈਂ ਦੱਸਿਆ ਗੋਭੀ ਦੀ ਪਨੀਰੀ ਲਾ ਸਕਦੇ ਆਪਾਂ, ਮਿਰਚਾਂ ਦੀ, ਕਰੇਲੇ ਦੀ ਪਨੀਰੀ ਲੱਗਦੀ ਹੈ ਤੇ ਪਿਆਜ਼ ਦੀ ਪਨੀਰੀ, ਸੌਣੀ ਵਾਲਾ ਪਿਆਜ਼। ਦੇਖੋ, ਜਿਹੜਾ ਪਿਆਜ਼ ਹੈ ਉਹ ਸਾਰਾ ਸਾਲ ਹੀ ਆਪਾਂ ਲਾ ਸਕਦੇ ਹਾਂ। ਹੁਣ ਸੌਣੀ ਵਾਲਾ ਪਿਆਜ਼ ਇੱਕ ਇਹੋ ਜਿਹੀ ਫਸਲ ਹੈ ਜਿਹੜੀ ਕਿ ਨਵੰਬਰ ਦਸੰਬਰ ਦੇ ਵਿੱਚ ਪੱਕਦੀ ਹੈ। ਤੇ ਸੌਣੀ ਵਾਲੇ ਪਿਆਜ਼ ਦੇ ਵਿੱਚ ਕੀ ਹੁੰਦਾ ਕਿ ਖਪਤਕਾਰ ਦੀ ਜਿਹੜੀ ਡਿਮਾਂਡ ਉਹ ਪੂਰੀ ਹੁੰਦੀ ਰਹਿੰਦੀ ਹੈ ਤੇ ਇੱਕਦਮ ਜਿਹਨੂੰ ਕਹਿੰਦੇ ਪਿਆਜ਼ ਦੇ ਵਿੱਚ ਜਿਸ ਟਾਈਮ ਤੇ ਇਹ ਪਿਆਜ਼ ਪੱਕਦਾ ਉਸ ਟਾਈਮ ਤੇ ਪਿਆਜ਼ ਹੋਰ ਤੋਂ ਨਹੀਂ ਆਉਂਦਾ। ਹੋਰ ਕਿਤੋਂ ਤਾਂ ਭਾਵ ਹੈ ਕਿ ਜਦੋਂ ਇਸ ਟਾਈਮ ਦੇ ਵਿੱਚ ਹਾੜੀ ਵਾਲਾ ਪਿਆਜ਼ ਤੁਸੀਂ ਦੇਖਿਆ ਹੋਣਾ ਅਪ੍ਰੈਲ ਮਈ 'ਚ ਜਦੋਂ ਆਉਂਦਾ, ਆਪਣੇ ਕੋਲ ਨਾਸਿਕ ਦਾ ਪਿਆਜ਼ ਬਹੁਤ ਆਉਂਦਾ, ਬਾਕੀ ਸਟੇਟਸ ਦਾ ਪਿਆਜ਼ ਆਉਂਦਾ। ਨਵੰਬਰ ਦਸੰਬਰ 'ਚ ਜਿਹੜਾ ਪਿਆਜ਼ ਹੁੰਦਾ ਸਿਰਫ ਪੰਜਾਬ ਦਾ ਹੀ ਹੁੰਦਾ। ਉਸ ਟਾਈਮ ਤੇ ਜਿਹੜਾ ਉਹ ਹੈਗਾ ਜ਼ਿਮੀਂਦਾਰ, ਉਹਨੂੰ ਵਾਧੂ ਮੁੱਲ ਪੈਂਦਾ ਤੇ ਉਹਦੇ ਵੱਲੋਂ ਜਿਹੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕਿਸਮ ਹੈ ਉਹ ਐਗਰੀ ਫੌਂਡ ਡਾਰਕ ਰੈੱਡ ਹੈ। ਹੁਣ ਇਹਦੀ ਇਸ ਟਾਈਮ ਤੇ ਤੁਸੀਂ ਪਨੀਰੀ ਵੀ ਲਾ ਸਕਦੇ ਹੋ ਜਾਂ ਗੰਢੀਆਂ ਵੀ ਲਾ ਸਕਦੇ ਹੋ। ਮੈਂ ਜਦੋਂ ਕਿਸੇ ਕਿਸਾਨ ਵੀਰਾਂ ਨੇ ਪਹਿਲਾਂ ਮੇਰਾ ਪ੍ਰੋਗਰਾਮ ਸੁਣਿਆ ਸੀ ਤੇ ਮੈਂ ਸੌਣੀ ਦੇ ਪਿਆਜ਼ ਦੀ ਗੰਢੀਆਂ ਬਣਾਉਣੀਆਂ ਦੱਸੀਆਂ ਸੀਗੀਆਂ ਮਾਰਚ ਅਪ੍ਰੈਲ ਦੇ ਵਿੱਚ। ਜੇ ਨਹੀਂ ਹੈ ਤਾਂ ਬਾਜ਼ਾਰ 'ਚੋਂ ਵੀ ਮਿਲ ਜਾਂਦੀ ਹੈ, ਨਹੀਂ ਤਾਂ ਜੇ ਤੁਹਾਨੂੰ ਪਨੀਰੀ ਮਿਲਦੀ ਹੈ ਤੁਸੀਂ ਪਨੀਰੀ ਵੀ ਲਾ ਸਕਦੇ ਹੋ। ਉਹਦੇ ਨਾਲ ਕੀ ਹੈ, ਪਰ ਇਸ ਟਾਈਮ ਤੇ ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ ਸੀ ਕਿ ਜਿਹੜਾ ਵੀ ਲਾਉਣਾ ਜਾਂ ਤਾਂ ਅਸੀਂ ਬੈੱਡਾਂ ਤੇ ਲਾਉਣਾ ਜਾਂ ਅਸੀਂ ਵੱਟਾਂ ਤੇ ਲਾਉਣਾ, ਪੱਧਰਾ ਨਹੀਂ ਲਾਉਣਾ। ਤੇ ਇਹ ਤੁਹਾਡੇ ਜਿਹੜੀ ਹੈ ਇਹਦੇ 15 ਬਾਏ 7.5 ਸੈਂਟੀਮੀਟਰ, ਮਤਲਬ ਭਾਵ ਕਤਾਰ ਤੋਂ ਕਤਾਰ 15 ਸੈਂਟੀਮੀਟਰ ਤੇ ਬੂਟੇ ਤੇ ਬੂਟਾ 7.5 ਸੈਂਟੀਮੀਟਰ ਦੇ ਤੁਸੀਂ ਫਾਸਲੇ ਤੇ ਪਨੀਰੀ ਜਾਂ ਗੰਢੀਆਂ ਲਾ ਕੇ ਕਰ ਸਕਦੇ ਹੋ। ਇਹਦੇ ਦੋ ਫਾਇਦੇ ਹੈ। ਜੇ ਤਾਂ ਤੁਸੀਂ ਨਵੰਬਰ ਤੱਕ ਪਿਆਜ਼ ਰੱਖਣਾ ਤਾਂ ਤੁਸੀਂ ਪਕਾਵੇਂ ਰੱਖ ਸਕਦੇ ਹੋ। ਜੇ ਤੁਹਾਨੂੰ ਰੇਟ ਪਹਿਲਾਂ ਮਿਲਦਾ, ਜਿਵੇਂ ਹੁਣ ਤਿਉਹਾਰ ਆ ਜਾਣਗੇ, ਦੀਵਾਲੀ, ਦੁਸਹਿਰੇ, ਹਰਾ ਪਿਆਜ਼ ਦੀ ਕੀਮਤ ਬਹੁਤ ਹੈ, ਇਹਨੂੰ ਤੁਸੀਂ ਹਰੇ ਪਿਆਜ਼ ਵਜੋਂ ਕੱਢ ਸਕਦੇ ਹੋ ਤੇ ਇਹ ਬਹੁਤ ਹੀ ਤੁਹਾਨੂੰ ਵਧੀਆ ਕੀਮਤ ਦੇ ਦਿੰਦਾ ਹੈ। ਔਰ ਦੂਜਾ ਫਾਇਦਾ ਇਹ ਹੈ ਕਿ ਤੁਸੀਂ ਨਵੰਬਰ ਦਸੰਬਰ ਦੇ ਵਿੱਚ ਉਹਨੂੰ ਪੱਟ ਕੇ ਤੁਸੀਂ ਆਪਣਾ ਹਾੜੀ ਵਾਲਾ ਪਿਆਜ਼ ਜਨਵਰੀ ਦੇ ਵਿੱਚ ਜਾਂ ਦਸੰਬਰ ਦੇ ਵਿੱਚ ਲਾ ਸਕਦੇ ਹੋ। ਬੈਕ ਟੂ ਬੈਕ ਦੋ ਫਸਲਾਂ ਤੁਹਾਡੀ ਸੌਣੀ ਤੇ ਹਾੜੀ ਦੇ ਪਿਆਜ਼ ਦੀਆਂ ਆ ਜਾਂਦੀਆਂ ਨੇ।
ਜੀ, ਤੇ ਡਾਕਟਰ ਸਾਹਿਬ, ਜਿਵੇਂ ਹੁਣ ਆਪਾਂ ਨਵੀਆਂ ਪਨੀਰੀਆਂ ਦੀ ਗੱਲ ਕਰ ਰਹੇ ਹਾਂ ਤਾਂ ਇਹਦੇ ਵਿੱਚ ਵੀ ਕਈ ਜਿਹੜੀਆਂ ਸਮੱਸਿਆਵਾਂ ਆ ਜਾਂਦੀਆਂ ਨੇ, ਕੋਈ ਭੁੰਡੀ ਦੀ ਸਮੱਸਿਆ ਆ ਗਈ, ਮੱਖੀ ਦੀ ਸਮੱਸਿਆ ਆ ਗਈ, ਤਾਂ ਇਹਨਾਂ ਵਾਸਤੇ ਵੀ ਕੋਈ ਨਾ ਕੋਈ ਪ੍ਰਬੰਧਨ ਜ਼ਰੂਰ ਦੱਸੋ। ਤੇ ਦੂਜਾ, ਇਹਨਾਂ ਨੂੰ ਵੀ ਆਪਾਂ ਖਾਦਾਂ ਵਗੈਰਾ ਪਾਉਣੀਆਂ ਨੇ ਜੀ?
ਹਾਂਜੀ, ਜਦੋਂ ਅਸੀਂ ਪਨੀਰੀ ਤਿਆਰ ਕਰਦੇ ਹਾਂ, ਜਿਵੇਂ ਮੈਂ ਦੱਸਿਆ ਕਿ 1 ਏਕੜ ਦੀ ਪਨੀਰੀ ਤਿਆਰ ਹੋ ਜਾਂਦੀ ਹੈ ਮਰਲੇ ਦੇ ਵਿੱਚ, ਤੇ ਉਹਦੇ ਵਿੱਚ ਵੀ ਪਹਿਲਾਂ ਅਸੀਂ ਜਿਹੜਾ ਸੀ ਗਲੀ ਸੜੀ ਰੂੜੀ ਪਾ ਕੇ ਪ੍ਰਬੰਧਨ ਕਰਕੇ ਫਿਰ ਉਹਦੇ ਵਿੱਚ ਤਿਆਰ ਕਰਦੇ ਹਾਂ। ਜਾਂ ਜੇ ਤੁਸੀਂ ਨਹੀਂ ਕਰਨਾ ਤਾਂ ਆਪਣੇ ਕੋਲੇ ਹੋਰ ਬੜੇ ਵਧੀਆ ਸਾਧਨ ਨੇ, ਜਿਵੇਂ ਅੱਜ ਕੱਲ੍ਹ ਆਪਾਂ ਟਰੇਆਂ ਦੇ ਵਿੱਚ ਜਾਂ ਲਿਫਾਫਿਆਂ ਦੇ ਵਿੱਚ ਤਿਆਰ ਕਰਦੇ ਹਾਂ। ਟਰੇਆਂ ਵਾਲੀ ਜਿਹੜੀ ਪਨੀਰੀ ਆ ਉਹ ਸਭ ਤੋਂ ਕਾਮਯਾਬ ਹੈ, ਕਿਉਂਕਿ ਥੋੜ੍ਹੇ ਟਾਈਮ ਲਈ ਸਮੇਂ 'ਚ ਤਿਆਰ ਹੋ ਜਾਂਦੀ ਹੈ। ਦੂਜਾ ਉਹਦੇ ਵਿੱਚ ਜਿਵੇਂ ਅੱਜ ਕੱਲ੍ਹ ਬੀਜ ਬਹੁਤ ਮਹਿੰਗਾ, ਉਹਦੇ ਵਿੱਚ ਇੱਕ ਵੀ ਕਣ ਬੀਜ ਦਾ ਵੇਸਟ ਨਹੀਂ ਹੁੰਦਾ, ਇੱਕ ਇੱਕ ਕਣ ਜੰਮਦਾ। ਉਹਦੇ ਲਈ ਅਸੀਂ ਜਿਹੜੀ ਕੋਕੋ ਪੀਟ ਹੈ ਜਾਂ ਰੂੜੀ ਦੀ ਖਾਦ ਹੈ, ਵਰਮੀ ਕੰਪੋਸਟ, ਇਹ ਬਰਾਬਰ ਮਾਤਰਾ ਦੇ ਵਿੱਚ ਰਲਾ ਕੇ ਟਰੇਆਂ 'ਚ ਭਰ ਕੇ ਉਹਦੇ ਵਿੱਚ ਬੀਜ ਲਾ ਕੇ ਉਸ ਤਰ੍ਹਾਂ ਉਤਪਾਦਨ ਕਰ ਜਾਂਦੇ ਹਾਂ। ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਫਤਿਹਗੜ੍ਹ ਸਾਹਿਬ ਤੇ ਬਾਕੀ ਸਾਰੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਜੁਲਾਈ ਤੇ ਅਗਸਤ ਦੇ ਮਹੀਨੇ ਦੇ ਵਿੱਚ ਜਿਹੜੀ ਸਬਜ਼ੀਆਂ ਦੀ ਪਨੀਰੀ ਤਿਆਰ ਕਰਨਾ ਜਾਂ ਫਲਦਾਰ ਬੂਟੇ ਤਿਆਰ ਕਰਨਾ, ਇਹਦੀ ਬਕਾਇਦਾ ਕਿੱਤਾ ਮੁਖੀ ਸਿਖਲਾਈ ਕੋਰਸ ਲਾਇਆ ਜਾਂਦਾ ਹੈ, ਜਿਹਦੇ ਵਿੱਚ ਹਰ ਤਰੀਕੇ ਨਾਲ ਦੱਸਿਆ ਜਾਂਦਾ ਕਿ ਤੁਸੀਂ ਜ਼ਮੀਨ ਦੇ ਵਿੱਚ ਲਾਉਣੀ ਹੈ ਤਾਂ ਕਿਸ ਤਰੀਕੇ ਨਾਲ ਲਾਉਣੀ ਹੈ, ਟਰੇਆਂ 'ਚ ਲਾ ਸਕਦੇ ਹੋ, ਲਿਫਾਫਿਆਂ 'ਚ ਲਾ ਸਕਦੇ ਹੋ, ਇਹ ਉਸ ਕੀ ਮਟੀਰੀਅਲ ਪਾਉਣਾ, ਕਿਸ ਤਰ੍ਹਾਂ ਪਾਉਣਾ, ਕੀ ਪ੍ਰਬੰਧਨ ਕਰਨਾ, ਇਹ ਅਸੀਂ ਸਾਰੇ ਤੇ ਸਾਰੀ ਬਕਾਇਦਾ ਪ੍ਰੈਕਟੀਕਲ ਉੱਥੇ ਕਰਕੇ ਕਿਸਾਨ ਵੀਰਾਂ ਨੂੰ ਇਹ ਦੱਸਦੇ ਹਾਂ ਤੇ ਸਮਝਾਉਂਦੇ ਹਾਂ। ਜਿੱਥੇ ਤੱਕ ਤੁਸੀਂ ਕਿਹਾ ਕਿ ਇਹਦੇ ਵਿੱਚ ਪ੍ਰਬੰਧਨ ਤੇ ਇਸ ਟਾਈਮ ਦੇ ਵਿੱਚ ਜੋ ਜੇ ਕੋਈ ਸਮੱਸਿਆ ਆਊਗੀ ਤਾਂ ਚਿੱਟੀ ਮੱਖੀ ਦੀ ਆਊਗੀ। ਤੇ ਦੂਜਾ ਹੁੰਦਾ ਕਿ ਉਹਦਾ ਮੈਂ ਪ੍ਰਬੰਧਨ ਤੁਹਾਨੂੰ ਦੱਸ ਚੁੱਕੀ ਹਾਂ ਪਹਿਲਾਂ ਹੀ, ਹੈ ਨਾ। ਤੇ ਦੂਜਾ ਸਮੱਸਿਆ ਆਊਗੀ ਪਿਆਜ਼ ਦੇ ਵਿੱਚ। ਕੀ ਹੁੰਦਾ ਕਿ ਪਿਆਜ਼ ਦੇ ਵਿੱਚ ਜਦੋਂ ਪਨੀਰੀ ਕੁਛ ਕੁ ਜਦੋਂ ਥੋੜ੍ਹੇ ਥੋੜ੍ਹੇ ਨਿਕਲਣੇ ਸ਼ੁਰੂ ਹੋ ਜਾਂਦੇ ਆ ਕਣ, ਤੇ ਉਸ ਟਾਈਮ ਤੇ ਕੀ ਹੁੰਦਾ, ਪਨੀਰੀ ਮਰਨੀ ਸ਼ੁਰੂ ਹੋ ਜਾਂਦੀ ਹੈ। ਤੁਸੀਂ ਦੇਖੋਗੇ 1-2 ਦਿਨਾਂ ਦੇ ਵਿੱਚ ਸਾਰੀ ਦੀ ਸਾਰੀ ਖਤਮ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਉਸ ਪਿਆਜ਼ ਦੇ ਵਿੱਚ ਅਸੀਂ ਕੀ ਕਰਨਾ ਹੈ, ਜਦੋਂ ਵੀ ਅਸੀਂ ਪਾਣੀ ਲਾਉਣਾ, ਫੁਆਰੇ ਨਾਲ ਲਾਉਂਦੇ ਹਾਂ ਆਪਾਂ ਥੋੜ੍ਹੇ ਦਿਨ, ਤੇ ਜਦੋਂ ਵੀ ਪਾਣੀ ਲਾਉਣਾ 2 ਗ੍ਰਾਮ ਬਵਿਸਟਰਨ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ ਤੁਸੀਂ ਹਫ਼ਤੇ 'ਚ 1-2 ਦਿਨ ਬਵਿਸਟਰਨ ਦੇ ਨਾਲ ਹੀ ਉਹਨੂੰ ਪੂਰਾ ਗੜੁੱਚ ਕਰਨਾ, ਤਾਂ ਕਿ ਜਿਹੜੀ ਤੁਹਾਡੀ ਉੱਲੀ ਹੈ ਨਾ ਉਸ ਟਾਈਮ ਦੇ ਵਿੱਚ ਤੁਹਾਡੀ ਰੁਕ ਜੇ।
ਜੀ।
ਦੂਜਾ ਬਹੁਤ ਕਿਸਾਨ ਵੀਰ ਕੀ ਕਰਦੇ ਆ ਕਿ ਉਹਦੇ ਵਿੱਚ ਨਦੀਨ ਨਾ ਉੱਗਣ ਪਨੀਰੀ ਦੇ ਵਿੱਚ, ਕੱਖਾਂ ਦੀ ਸਪਰੇ, ਨਦੀਨਾਂ ਦੀ ਸਪਰੇਅ ਕਰਦੇ ਆ, ਨਦੀਨ ਨਾਸ਼ਕਾਂ ਦੀ ਸਪਰੇਅ ਕਰਦੇ ਆ। ਕਿਸੇ ਵੀ ਪਨੀਰੀ ਦੇ ਵਿੱਚ ਨਦੀਨ ਨਾਸ਼ਕ ਦੀ ਸਪਰੇਅ ਨਾ ਕਰੋ। ਉਹਦੇ ਨਾਲ ਕੀ ਹੋਊਗਾ, ਜਿਹੜੀ ਤੁਹਾਡੀ ਬੀਜ ਦੀ ਜਰਮੀਨੇਸ਼ਨ ਹੈ ਉਹਦੇ ਤੇ ਮਾੜਾ ਅਸਰ ਪੈਂਦਾ, ਉਹ ਪ੍ਰੋਪਰ ਜਰਮ ਨਹੀਂ ਪਾਉਂਦਾ।
ਜੀ। ਜੀ ਬਿਲਕੁਲ ਡਾਕਟਰ ਸਾਹਿਬ, ਤੁਸੀਂ ਕਿਸਾਨ ਵੀਰਾਂ ਨੂੰ ਦੱਸ ਹੀ ਦਿੱਤਾ ਹੈ ਕਿ ਬਰਸਾਤਾਂ ਦੇ ਵਿੱਚ ਸਬਜ਼ੀਆਂ ਦੀ ਸਾਂਭ ਸੰਭਾਲ ਕਿਵੇਂ ਕਰਨੀ ਆ, ਨਵੀਆਂ ਪਨੀਰੀਆਂ ਕਿਵੇਂ ਉਗਾਉਣੀਆਂ ਨੇ, ਉਹਨਾਂ ਦਾ ਪ੍ਰਬੰਧਨ ਕਿਵੇਂ ਕਰਨਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਇਹ ਸੀ ਪ੍ਰੋਗਰਾਮ ਕਿਸਾਨ ਬਾਣੀ।
ਇਸ ਪ੍ਰੋਗਰਾਮ ਦੇ ਪ੍ਰਾਯੋਜਕ ਸਨ ਖੇਤੀ ਤੇ ਕਿਸਾਨ ਭਲਾਈ ਮੰਤਰਾਲਾ, ਭਾਰਤ ਸਰਕਾਰ।